ਪਿੰਡ ਮੱਲੜ੍ਹੀ ਦੇ ਵਿੱਚ ਰਾਤ ਚੋਰੀ ਹੋਈ ਹੈ। ਵੇਖ ਸਕਦੇ ਹੋ ਕਿ ਅੰਦਰੋਂ ਸਮਾਨ ਕੱਢ ਕੇ ਕੋਠੇ ਦੀ ਛੱਤ ਉੱਤੇ ਲਿਆ ਕੇ ਨਾ ਇਹਦੇ ਵਿੱਚੋਂ ਸੋਨਾ ਤੇ ਚਾਂਦੀ ਤੇ ਕੁਛ ਨਗਦੀ ਸੀ ਕਹਿੰਦੇ, ਉਹ ਲੈ ਗਏ ਨੇ। ਆਹ ਵੇਖ ਸਕਦੇ ਹੋ, ਸਾਰਾ ਕੁਝ ਇੱਥੇ ਹੀ ਸੁੱਟ ਕੇ ਦੂਜਾ। Gurvinder Singh son of Surjit Singh, ex sarpanch, ਉਹਨਾਂ ਦੇ ਘਰੇ ਚੋਰੀ ਹੋਈ ਹੈ ਰਾਤ। ਛੱਤ ਦੇ ਉੱਪਰ ਲਿਆ ਕੇ ਸਾਰਾ ਸਮਾਨ ਬਖੇਰ ਕੇ ਕਹਿੰਦੇ ਸੋਨਾ, ਚਾਂਦੀ ਤੇ ਕੁਝ ਨਗਦੀ ਸੀ, ਉਹ ਲੈ ਗਏ।
ਟੌਪਸ ਸੀਗੇ, ਦੋ ਸ਼ਾਂਪਾਂ ਸੀਗੇ, ਪੰਜ ਸੋਨੇ ਦੀਆਂ ਜਿਹੜੀਆਂ ਬਾਲੀਆਂ ਆਈਆਂ ਕੰਨਾਂ 'ਚ ਪਾਉਣ ਵਾਲੀਆਂ, ਉਹ ਸੀ ਨਿੱਕੀਆਂ ਨਿੱਕੀਆਂ।
ਤੇ ਨਗਦੀ ਵੀ ਸੀ ਕੁਛ?
ਤੇ ਹਾਂ ਬਈ, 22,000 ਰੁਪਈਆ ਸੀਗਾ, ਝੋਨੇ ਨੂੰ ਦੇਣ ਵਾਸਤੇ ਲਿਆਂਦਾ ਸੀਗਾ। ਕੁਛ ਬਈ ਚਾਂਦੀ ਦੀਆਂ ਜਿਵੇਂ ਚੈਨੀਆਂ ਸੀ ਤਿੰਨਾਂ ਜਵਾਕਾਂ ਦੀਆਂ, ਕੰਗਣ ਜੇ ਸੀ ਹੱਥ 'ਚ ਪਾਉਣ ਵਾਲੇ ਇਹਨਾਂ ਦੇ ਸਗਲੇ ਜੇ ਹੁੰਦੇ।
ਪਤਾ ਨਹੀਂ, ਕੁਛ ਪਤਾ ਨਹੀਂ ਲੱਗਿਆ ਤੁਹਾਨੂੰ?
ਕੁਛ ਨਹੀਂ ਪਤਾ ਲੱਗਿਆ। ਇੱਕ ਗੁਰਵਿੰਦਰ ਦੀ ਚੈਨੀ ਸੀਗੀ ਚਾਂਦੀ ਦੀ, ਤੇ ਹੋਰ ਸਾਨੂੰ ਕੁਛ ਨਹੀਂ ਪਤਾ ਹੈਗਾ ਬਈ।
ਵੀ ਕਿੰਨੇ ਵਜੇ ਹੋਈ, ਖੜਕਾ ਜਾਂ ਕੁਛ ਨਹੀਂ? ਕੋਈ ਕੋਈ ਤੁਹਾਨੂੰ ਸਵੇਰੇ ਉੱਠਣ ਦੇ ਵਿੱਚ ਐ ਤਾਂ ਨਹੀਂ ਲੱਗਿਆ ਵੀ ਜਿਵੇਂ ਕਿਸੇ ਨੇ ਕੁਛ ਪਾਇਆ ਹੁੰਦਾ ਜਾਂ ਐਵੇਂ?
ਨਾ, ਨਾ, ਕੁਛ ਨਹੀਂ ਬਈ ਸਾਨੂੰ ਕੁਛ। ਨਾ ਨਾ ਬਈ, ਕੋਈ ਤਕਲੀਫ ਨਹੀਂ ਲੱਗੀ, ਪਤਾ ਹੀ ਨਹੀਂ ਲੱਗਿਆ ਹੈਗਾ। ਮੈਂ ਬਾਹਰ ਖੋਲ ਕੇ ਉਦੋਂ ਵੀ ਨਹੀਂ ਧਿਆਨ ਦਿੱਤਾ। ਮੈਂ ਤਾਂ ਘੰਟਾ ਡੇਢ ਘੰਟਾ ਬਾਅਦ ਦੇਖਿਆ ਹੈਗਾ ਵੀ ਬਾਹਰੋਂ ਕੰਮ ਕਰਕੇ ਪਸ਼ੂ ਪਸ਼ੂ ਬੰਨ ਕੇ ਧਾਰਾਂ ਧੂਰਾਂ ਕੱਢ ਕੇ ਫੇਰ ਦੇਖਿਆ।
ਤੁਹਾਨੂੰ ਸਵੇਰੇ ਪਤਾ ਲੱਗਿਆ?
ਹਾਂ, ਸਵੇਰੇ ਪਤਾ ਲੱਗਿਆ, ਧਾਰਾਂ ਧੂਰਾਂ ਕੱਢ ਕੇ ਬਾਹਰੋਂ ਕੰਮ ਕਰਕੇ ਜਦੋਂ ਅੰਦਰ ਆਈ ਉਦੋਂ ਪਤਾ ਲੱਗਿਆ ਕਮਰੇ 'ਚ ਵੀ ਉਹ ਹੋ ਰਿਹਾ। ਕੇਰਾਂ ਗੇਟ ਖੋਲ ਗਈ, ਗੇਟ ਖੋਲੇ ਤੋਂ ਵੀ ਨਾ ਪਤਾ ਲੱਗਿਆ ਵੀ ਆਹ ਹੋ ਰਿਹਾ, ਹਨੇਰਾ ਪੈਂਦਾ ਕਰਕੇ।
ਕੋਈ ਕਿਸੇ ਤੇ ਸ਼ੱਕ ਵਗੈਰਾ ਕੁਛ ਹੈ?
ਨਾ ਨਾ ਬਈ, ਕਿਸੇ ਤੇ ਕੋਈ ਸ਼ੱਕ ਨਹੀਂ ਹੈਗਾ ਸਾਨੂੰ।
ਠੀਕ। ਸੋ ਪੁਲਿਸ ਦੇ ਵਿੱਚ ਕੰਪਲੇਨ ਕੀਤੀ ਹੈ ਕਿ ਕਰੀ ਨਹੀਂ ਹਜੇ?
ਨਹੀਂ ਬਈ, ਕਰਨੀ ਹੈ ਜੀ, ਕਰਨੀ।
ਜਾਣਾ ਹੈ, ਠੀਕ ਹੈ।
ਇਹ ਵਿੱਚ ਹੋਣਾ ਸੀਗਾ। ਇਹ ਵਿੱਚ ਹੀ ਆ।
ਬਾਈ।
ਨਹੀਂ, ਨਹੀਂ, ਨਹੀਂ।
ਉਹ ਤੇਰੇ ਕੋਲ, ਤੇਰਾ ਉਹਦੇ ਕੋਲ ਹੋ ਜਾਂਦਾ, ਚੰਗਾ ਖਬਰ ਨਾ ਲਾਈ।
ਨਹੀਂ, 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 ਨਹੀਂ।
ਨਹੀਂ, ਇਹਨਾਂ ਕੋਲ ਬਾਈ ਦਾ, ਉਹਦੇ ਕੋਲ WhatsApp ਦਾ ਉਹ। ਉਹ ਨਹੀਂ ਆਪਾਂ ਭੇਜ ਦਿੰਦੇ ਕਈ ਵਾਰੀ ਖਬਰ ਦੀ। ਹਾਂ, ਹਾਂ, ਉਹਦੇ ਕੋਲ ਉਹ ਫੋਨ ਤੇ ਲਿੰਕ ਜਿਹਾ ਲੱਗਦਾ।